ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਸਾਡੇ ਬਟਾਲੇ ਸਰਕਾਰੀ ਹਸਪੀਟਲ ਵਿਖੇ, ਮਾਤਾ ਸੁਲੱਖਣੀ ਜੀ ਹਸਪਤਾਲ, ਅੱਜ ਜਿਹੜਾ ਲਾਇਨਸ ਕਲੱਬ ਵੱਲੋਂ ਸ਼ੈੱਡ ਪਾਇਆ ਗਿਆ, ਵਾਟਰ ਕੂਲਰ ਲਾਇਆ ਗਿਆ ਔਰ ਪਾਰਕ ਦੀ ਮੇਨਟੇਨੈਂਸ ਵਾਸਤੇ ਮੈਂ ਕਹਿ ਸਕਦਾ ਵੀ ਜਿਹੜੇ ਨਵੇਂ ਤੋਂ ਨਵੇਂ ਉਪਰਾਲੇ ਕੀਤੇ ਜਾ ਰਹੇ ਨੇ। ਇਹਦੇ ਵਿੱਚ ਸਾਡੇ ਵਿਗ ਸਾਹਿਬ, ਗੋਇਲ ਸਾਹਿਬ, ਸਾਡੇ ਯਸ਼ਪਾਲ ਚੌਹਾਨ ਜੀ, ਸਾਡੇ ਡਾਕਟਰ ਭਾਗੋਵਾਲੀਆ ਸਾਹਿਬ, ਇਹ ਸਾਰੀ ਟੀਮ ਜਿਹੜੀ ਹੈ ਬੜੀ ਮਿਹਨਤ ਦਿਲਕਸ਼ ਦੇ ਨਾਲ ਕੰਮ ਕਰ ਰਹੀ ਹੈ। ਔਰ ਮੈਂ ਧੰਨਵਾਦ ਕਰਦਾ ਸਾਡੇ SMO ਸਾਹਿਬ ਦਾ ਵੀ, ਜਿਹੜੇ ਇਸ ਹਰ ਮਹੀਨੇ ਦੇ ਵਿੱਚ ਇੱਕ ਬਟਾਲੇ ਦੇ ਹਸਪੀਟਲ ਦੀ ਇੱਕ ਨਵੀਂ ਦਿੱਖ ਬਣਾਉਣ ਵਾਸਤੇ ਜਿਹੜੇ ਹਰ ਮਹੀਨੇ ਮੀਟਿੰਗ ਕਰਦੇ ਨੇ ਔਰ ਨਵੇਂ ਤੋਂ ਨਵੇਂ ਜਿਹੜੇ ਉਪਰਾਲੇ ਜਿਹੜੇ ਉਹ ਕੱਢ ਕੇ ਰੱਖਦੇ ਨੇ। ਸੋ ਮੈਂ ਰਿਣੀ ਹਾਂ ਇਹਨਾਂ ਦਾ, ਕਿਉਂਕਿ ਜੇ ਟੀਮ ਤਗੜੀ ਹੋਊਗੀ, ਟੀਮ ਮਿਹਨਤੀ ਹੋਊਗੀ ਤੇ ਕੰਮ ਕਰਨ ਦਾ ਜਿਹੜਾ ਮਜ਼ਾ ਹੋਰ ਹੁੰਦਾ। ਸੋ ਮੈਂ ਇਹਨਾਂ ਸਾਰਿਆਂ ਨੂੰ ਇਹਨਾਂ ਦੇ ਇਸ ਕਦਮ ਤੇ ਵਧਾਈ ਦਿੰਦਾ ਔਰ ਇਹਨਾਂ ਨੂੰ ਇਹ ਵੀ ਕਹਿਣਾ ਵੀ ਹੋਰ ਤਗੜੇ ਹੋ ਕੇ ਆਪਾਂ ਬਟਾਲੇ ਨੂੰ, ਜਿਹੜਾ ਪਛੜਿਆ ਬਟਾਲਾ ਕਿਹਾ ਜਾਂਦਾ ਸੀ, ਉਹਨੂੰ ਮਿਹਨਤ ਕਰਕੇ ਉਹਨੂੰ ਇੱਕ ਨੰਬਰ ਤੇ ਲੈ ਕੇ ਆਈਏ। ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਜਿਹੜੇ ਉਪਰਾਲੇ ਜਿਹੜੇ ਪੰਜਾਬ ਸਰਕਾਰ ਵੱਲੋਂ ਵੀ, ਕੱਲ੍ਹ CM ਮਾਨ ਸਾਹਿਬ ਵੱਲੋਂ ਵੀ ਜਿਹੜੇ ਜੋ ਹੁਕਮ ਪਹਿਲਾਂ ਉਹਨਾਂ ਦੇ ਆਏ ਸੀ, ਉਹਨਾਂ ਦੇ ਹੁਕਮਾਂ ਤਹਿਤ ਕੱਲ੍ਹ ਅਸੀਂ ਵਡਾਲਾ ਗ੍ਰੰਥੀਆਂ ਦੇ ਵਿੱਚ ਵੀ ਜਿਹੜੇ ਤਕਰੀਬਨ 5000 ਬੂਟਾ ਜਿਹੜਾ ਦੇ ਕੇ ਆਏ ਹਾਂ। ਲਾਗਲੇ ਪਿੰਡਾਂ ਨੂੰ ਵੀ, ਲੋਕਾਂ ਨੂੰ ਵੀ ਸੁਚੇਤ ਕੀਤਾ ਵੀ ਬੰਬੀਆਂ ਤੇ, ਸੜਕਾਂ ਦੀ ਸਾਈਡਾਂ ਤੇ ਜਿਹੜੀ ਹਰਿਆਲੀ ਦੀ ਇੱਕ ਲਹਿਰ ਦਾ ਜਿਹੜਾ ਉਪਰਾਲਾ ਚੱਲ ਰਿਹਾ, ਇਹ ਬਹੁਤ ਇੱਕ ਸ਼ਲਾਘਾਯੋਗ ਆ। ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਵੀ, ਕਿਉਂਕਿ ਕਈ ਵਾਰੀ ਮੈਂ ਦੇਖਦਾ ਵਾਂ ਵੀ ਸਾਡੇ ਲੋਕ ਬੂਟੇ ਲਾਉਂਦੇ ਨੇ, ਮਿਹਨਤ ਕਰਦੇ ਨੇ, ਪਰ ਕਈ ਵਾਰੀ ਉਹ ਮਾਰਕੀਟ ਵਾਲਿਆਂ ਨੂੰ ਠੀਕ ਨਹੀਂ ਲੱਗਦਾ ਵੀ ਸਾਡੀ ਦੁਕਾਨ ਦੇ ਅੱਗੇ ਬੂਟਾ ਲੱਗ ਗਿਆ। ਪਰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਵਾਂ, ਆਪਾਂ ਜੇ ਵਾਤਾਵਰਨ ਨੂੰ ਸ਼ੁੱਧ ਰੱਖਦੇ ਹਾਂ ਤੇ ਇਹੋ ਸਾਰਿਆਂ ਦੀ ਸਭ ਤੋਂ ਵੱਡੀ ਸਾਡੀ ਕਮਾਈ ਹੈ, ਤਾਂ ਜੋ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਆਪਣੀ ਨੂੰ ਵਧੀਆ ਇੱਕ ਵਾਤਾਵਰਨ ਦੇ ਪਾਈਏ। ਜੇ ਵਾਤਾਵਰਨ ਹੀ ਸਾਫ਼ ਨਾ ਰਿਹਾ ਤੇ ਫਿਰ ਕਾਹਦੀਆਂ ਕਮਾਈਆਂ ਦਾ ਫਾਇਦਾ ਹੋਊਗਾ ਤੇ ਕਾਹਦੀਆਂ ਜਾਇਦਾਦਾਂ ਦਾ ਫਾਇਦਾ ਹੋਊਗਾ, ਜੇ ਅਗਲੀ ਪੀੜ੍ਹੀ ਲਈ ਆਪਾਂ ਕੁਝ ਛੱਡ ਕੇ ਨਾ ਗਏ? ਸੋ ਵਾਤਾਵਰਨ ਨੂੰ ਜਿਹੜਾ ਸ਼ੁੱਧ ਰੱਖਣਾ, ਇਹ ਸਭ ਤੋਂ ਵੱਡਾ ਉਪਰਾਲਾ ਔਰ ਪਹਿਲ ਕਦਮੀ ਇਹਦੇ ਵਿੱਚ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਕਰਨੀ ਚਾਹੀਦੀ ਹੈ। ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਬਟਾਲਾ ਸ਼ਹਿਰ ਆ, ਇਹ ਸਾਡਾ ਤਰੱਕੀ ਦੇ ਰਾਹ ਤੇ ਚੱਲ ਰਿਹਾ। ਮੈਂ ਧੰਨਵਾਦ ਕਰਦਾ ਲਾਇਨਸ ਕਲੱਬ ਵੱਲੋਂ, ਆਪਣੇ ਨੀਵ ਕਲੱਬ ਵੱਲੋਂ, ਵਿਗ ਸਾਹਿਬ ਹੋਣਾਂ ਦਾ, ਬੱਬੂ ਹੋਣਾਂ ਦਾ, ਜਿਨ੍ਹਾਂ ਦੀ ਰਾਤ ਦਿਨ ਅਣਥੱਕ ਮਿਹਨਤ ਆ ਜਿਹੜੀ, ਨਾਲ ਦੇ ਨਾਲ ਜਸਪਾਲ ਚੌਹਾਨ ਜੀ ਜਿਹੜੇ ਸਵਰਨਕਾਰ ਸੰਘ ਦੇ ਪੰਜਾਬ ਦੇ ਪ੍ਰਧਾਨ ਨੇ, ਨਾਲ ਨੀਵ ਪਰਿਵਾਰ ਦੇ ਨਾਲ ਜੁੜੇ ਹੋਏ ਨੇ। ਸੋ ਇਸ ਤੋਂ ਪਹਿਲਾਂ ਆਪਾਂ ਸਰਕਾਰੀ ਹਸਪੀਟਲ ਵਿੱਚ ਵੀ ਗਏ, ਉੱਥੇ ਵੀ ਇੱਕ ਜਿਹੜਾ ਸ਼ੈੱਡ ਬਣਾ ਕੇ ਦੇ ਕੇ ਆਏ ਆ, ਉੱਥੇ ਵਾਟਰ ਕੂਲਰ ਦੀ ਪ੍ਰੋਵੀਜ਼ਨ ਰੱਖ ਕੇ ਆਏ ਆ, ਲਾ ਕੇ ਆਏ ਆ, ਜਿਹਦੇ ਨਾਲ ਜਿਹੜੇ ਲੋਕ ਨੇ ਉਹਦਾ ਫਾਇਦਾ ਲੈ ਸਕਣ। ਔਰ ਇੱਥੇ ਵੀ ਭਖਦੀ ਹੋਈ ਗਰਮੀ ਦੇ ਵਿੱਚ ਕਈ ਵਾਰੀ ਦੇਖਿਆ ਸੀ ਵੀ ਪੁਲਿਸ ਨੂੰ ਨਿਗਰਾਨੀ ਵੀ ਰੱਖਣੀ ਪੈਂਦੀ ਹੈ ਔਰ ਕਿਤੇ ਨਾ ਕਿਤੇ ਪੁਖਤਾ ਪ੍ਰਬੰਧ ਦੀ ਮੈਂ ਕਹਿ ਸਕਦਾ ਥੋੜ੍ਹੀ ਬਹੁਤੀ ਕਮੀ ਸੀ। ਸੋ ਅੱਜ ਇਹ ਜਿਹੜੀ ਚੌਂਕੀ ਆ, ਇਹ ਵਧੀਆ ਇੱਕ ਨਵੇਕਲੀ ਰੂਪ ਦੇ ਵਿੱਚ ਤਿਆਰ ਕਰਕੇ ਦਿੱਤੀ ਹੈ, ਜਿਹਦੇ ਵਿੱਚ ਸਾਰੇ ਪਾਸੇ ਨਜ਼ਰ ਵੀ ਆਉਂਦਾ ਹੈ ਔਰ ਇਹ ਆ ਵੀ ਇਹਨਾਂ ਦੇ ਬਹਿਣ ਉੱਠਣ ਦਾ ਵੀ ਜਿਹੜਾ ਪ੍ਰਤੀਕਿਰਿਆ ਵਧੀਆ ਜਿਹੜੀ ਬਣੀ ਹੈ।
ਐਮਐਲਏ ਸਾਹਿਬ, 15 ਅਗਸਤ ਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਮੈਂ ਮੁਬਾਰਕਬਾਦ ਵੀ ਦਊਂਗਾ ਜੀ, ਔਰ ਦੂਸਰੇ ਨੰਬਰ ਤੇ ਮੈਂ ਇਹੋ ਕਹੂੰਗਾ ਵੀ ਇੱਕ ਤੇ ਸੁਰੱਖਿਆ ਦਾ ਵੀ ਸਾਨੂੰ ਸਾਰੇ, ਇਹ ਨਹੀਂ ਵੀ ਇਕੱਲਾ ਪੁਲਿਸ ਪ੍ਰਸ਼ਾਸਨ, ਸਰਕਾਰ ਇਹਦਾ ਪੁਖਤਾ ਪ੍ਰਬੰਧ ਰੱਖੇ, ਸਾਨੂੰ ਹਰ ਇੱਕ ਨਾਗਰਿਕ ਦੀ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਣੇ ਦੇਸ਼ ਦੀ, ਆਪਣੇ ਸ਼ਹਿਰ ਦੀ, ਆਪਣੇ ਪਿੰਡਾਂ ਦੀ ਸੰਭਾਲ ਰੱਖਣਾ। ਔਰ ਨਾਲ ਦੇ ਨਾਲ ਹੀ ਜਿਹੜਾ ਇਹ 15 ਅਗਸਤ ਤੇ ਮੈਂ ਕਹਿਣਾ, ਆਸ ਕਰਦਾ ਵੀ ਆਉਣ ਵਾਲਾ ਸਮਾਂ ਜਿਹੜਾ ਸਾਡੇ ਪੰਜਾਬ ਲਈ ਤਰੱਕੀ ਭਰਿਆ ਹੋਵੇ, ਇਹਦੀ ਵੀ ਮੈਂ ਐਡਵਾਂਸ ਹੀ ਮੁਬਾਰਕਬਾਦ ਦਿੰਦਾ।
ਉਹ ਇਹਦੇ ਵਿੱਚ ਇੱਕ ਪੁਰਾਣਾ ਸਾਡਾ ਟ੍ਰੈਫਿਕ ਦਾ ਆਫਿਸ ਬਣਿਆ ਸੀਗਾ, but that was not in proper shape. ਤਾਂ ਇਹਦੇ ਵਿੱਚ ਲਾਇਨਸ ਕਲੱਬ ਦਾ ਉਪਰਾਲਾ ਸੀਗਾ, ਸਾਡੇ ਜਿਹੜੇ ਪੁਰਾਣੇ ਟ੍ਰੈਫਿਕ ਇੰਚਾਰਜ ਸਾਹਿਬ ਸੀਗੇ, ਉਹਨਾਂ ਦੇ ਕੋਆਰਡੀਨੇਸ਼ਨ 'ਚ ਇਹ ਬਹੁਤ ਵਧੀਆ ਮੈਂ ਦੇਖਦਾ ਪਿਆ ਇਹ ਆਫਿਸ ਬਣਾ ਲਿਆ। ਤਾਂ ਫਰਦਰ ਇਹਦੇ 'ਚ ਸਕੋਪ ਹੈ, ਅਸੀਂ ਇਹ ਵੀ ਸੋਚ ਰਹੇ ਕਿ ਇੱਕ ਅੱਗੇ ਇਹਨੂੰ ਇੱਕ integrated command and control system ਵਾਂਗੂ ਆਪਾਂ ਬਣਾ ਲਈਏ। ਤਾਂ ਇਹਦੇ 'ਚ ਲੋਕਲ ਜਿਹੜੇ ਐਮਐਲਏ ਸਾਹਿਬ ਹੈ, ਉਹਨਾਂ ਦੇ ਨਾਲ ਵੀ ਗੱਲ ਹੋ ਗਈ। ਸੋ ਇਹਨੂੰ ਫਰਦਰ ਆਪਾਂ ਐਕਸਟੈਂਡ ਕਰਕੇ ਹੋਰ ਚੰਗਾ ਇਹਨੂੰ ਕਰਦੇ ਹੈ ਇਸ ਚੀਜ਼ ਨੂੰ। And I am extremely grateful ਜਿਹੜਾ ਲਾਇਨਸ ਕਲੱਬ ਨੇ ਇਹਦੇ ਵਿੱਚ ਆਪਣੀ ਸ਼ਿਰਕਤ ਪਾਈ। So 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 thankful, thank you.
Sir, 15 ਅਗਸਤ ਆ ਰਹੀ ਹੈ, ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਆ ਰਿਹਾ ਹੈ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਇਹੀ ਮੈਸੇਜ ਹੈ ਕਿ ਬਹੁਤ ਵੱਡਾ ਉਤਸ਼ਾਹ ਹੈ, ਤਾਂ ਇਹਦੇ ਵਿੱਚ ਸਿਕਿਉਰਿਟੀ ਦੇ ਵੀ ਕੰਸਰਨਸ ਹੁੰਦੇ ਹੈ, ਤਾਂ ਅਸੀਂ ਬਾਹਰ ਸੜਕਾਂ ਦੇ ਉੱਤੇ ਖੜ੍ਹੇ ਹੈ ਲੋਕਾਂ ਦੇ ਲਈ, ਤਾਂ ਉਹਨਾਂ ਵੱਲੋਂ ਵੀ ਕੋਆਪਰੇਸ਼ਨ ਦੀ ਮੈਂ ਮੰਗ ਕਰੂੰਗਾ, ਐਕਸਪੈਕਟੇਸ਼ਨ ਰੱਖੂੰਗਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਹਲਕੇ ਦੇ ਮਾਨਯੋਗ ਐਮਐਲਏ ਸਾਹਿਬ ਸ਼੍ਰੀ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ ਔਰ ਜਿਹੜਾ ਇਹਨਾਂ ਨੇ ਲਾਇਨਸ ਕਲੱਬ ਸੇਵਾ ਵਾਲਿਆਂ ਨੇ ਆਪਣਾ ਵਾਟਰ ਕੂਲਰ ਲਗਾਇਆ ਔਰ ਸ਼ੈੱਡ ਲਗਾਇਆ, ਉਹਦੇ ਲਈ ਆਪਣਾ ਕੀਮਤੀ ਸਮਾਂ ਕੱਢਿਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਜਿਹੜੇ ਲਾਇਨਸ ਕਲੱਬ ਸੇਵਾ ਵਾਲੇ, ਇਹ ਮੇਰੇ ਕੋਲ ਤਕਰੀਬਨ ਡੇਢ ਕੁ ਮਹੀਨਾ ਪਹਿਲਾਂ ਇਹਨਾਂ ਨੇ ਮੈਨੂੰ ਅਪਰੋਚ ਕੀਤਾ ਸੀ ਕਲੱਬ ਵਾਲਿਆਂ ਨੇ, ਔਰ ਇਹਨਾਂ ਨੇ ਇੱਛਾ ਪ੍ਰਗਟ ਕੀਤੀ ਸੀ ਕਿ ਅਸੀਂ ਇੱਕ ਬਟਾਲੇ ਜਿਹੜਾ ਸਿਵਲ ਹਸਪੀਟਲ ਹੈ, ਉਹਦੇ ਵਾਸਤੇ ਅਸੀਂ ਜਿਸ ਤਰ੍ਹਾਂ ਏਰੀਆ ਕਾਫੀ ਓਪਨ ਹੈ, ਪਾਰਕ ਹੈ, ਤੇ ਪਬਲਿਕ ਨੂੰ ਗਰਮੀਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਜ਼ਰੂਰਤ ਪੈਂਦੀ ਹੈ ਔਰ ਪਾਰਕ ਦੇ ਵਿੱਚ ਜਿਸ ਤਰ੍ਹਾਂ ਥੋੜ੍ਹੇ ਜਿਹੇ ਮੇਨਟੇਨੈਂਸ ਦੀ ਜ਼ਰੂਰਤ ਸੀਗੀ। ਅਸੀਂ ਬੈਠ ਕੇ ਲਾਇਨਸ ਕਲੱਬ ਵਾਲਿਆਂ ਨਾਲ, ਸਾਡੇ ਬਟਾਲੇ ਸਿਵਲ ਹਸਪੀਟਲ ਦੀ ਟੀਮ ਨੇ ਬੈਠ ਕੇ, ਸਟਾਫ ਨੇ ਬੈਠ ਕੇ ਅਸੀਂ ਸੋਚਿਆ ਵਿਚਾਰਿਆ ਤੇ ਅਸੀਂ ਉਹਨਾਂ ਨੇ, ਲਾਇਨਸ ਕਲੱਬ ਨੇ ਇਹ ਇੱਛਾ ਪ੍ਰਗਟ ਕੀਤੀ ਸੀ, ਅਸੀਂ ਇਹਨੂੰ ਟੇਕ ਓਵਰ ਕਰ ਲੈਂਦੇ ਹਾਂ, ਅਸੀਂ ਮੇਨਟੇਨ ਕਰਿਆ ਕਰਾਂਗੇ।
ਉਸ ਤੋਂ ਬਾਅਦ ਅਸੀਂ ਸੋਚ ਵਿਚਾਰ ਕੇ ਬੈਠ ਕੇ ਲਾਇਨਸ ਕਲੱਬ ਵਾਲਿਆਂ ਨਾਲ ਮਿਲ ਕੇ, ਰਾਜੀਵ ਵਿਗ ਜੀ ਆਉਂਦੇ ਸੀਗੇ, ਨਾਲ ਉਹਨਾਂ ਦੇ ਦੂਸਰੇ ਮੈਂਬਰ ਆਉਂਦੇ ਸੀਗੇ, ਅਸੀਂ ਬੈਠ ਕੇ ਫਿਰ ਇਹ ਅਸੀਂ ਗੋ ਅਹੈਡ ਦਿੱਤੀ ਕਿ ਇਹਨੂੰ ਤੁਸੀਂ ਮੇਨਟੇਨ ਕਰ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਅੱਜ ਦੇਖ ਰਹੇ ਹੋ ਕਿ ਵਾਟਰ ਕੂਲਰ ਇੱਕ ਉੱਥੇ ਲੱਗਿਆ ਹੋਇਆ, ਪਾਣੀ ਦਾ ਸ਼ੈੱਡ ਲੱਗਿਆ ਹੋਇਆ ਔਰ ਜਿਹੜੀ ਪਾਰਕ ਹੈ ਉਹ ਅੱਛੀ ਤਰ੍ਹਾਂ ਮੇਨਟੇਨ ਹੋ ਰਹੀ ਹੈ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ।
ਮੇਰਾ ਨਾਮ ਹੈ ਲਾਇਨ VM Goyal. ਮੈਂ ਲਾਇਨਸ ਕਲੱਬ ਦਾ ਵਾਈਸ ਡਿਸਟ੍ਰਿਕਟ ਗਵਰਨਰ 1 ਹਾਂ। ਅੱਜ ਸਿਵਲ ਹਸਪੀਟਲ ਦੇ ਵਿੱਚ ਮਾਨਯੋਗ MLA ਸਾਹਿਬ ਔਰ ਸਾਡੇ ਲਾਇਨਸ ਕਲੱਬ ਦੇ ਬਟਾਲਾ ਦੀ ਸਭ ਤੋਂ ਜਿਹੜੀ ਵੱਡੀ ਕਲੱਬ ਹੈ ਸੇਵਾ ਸਫਾਇਰ, ਉਹਨਾਂ ਦੇ ਸਾਰੇ ਮੈਂਬਰਸ, ਉਹਨਾਂ ਦੇ ਪ੍ਰੈਜ਼ੀਡੈਂਟ ਔਰ ਲਾਇਨਸ ਕਲੱਬ ਬਟਾਲਾ ਸਮਾਈਲ ਦੇ ਮੈਂਬਰਸ ਯਸ਼ਪਾਲ ਚੌਹਾਨ ਜੀ ਔਰ ਗੁਰਪ੍ਰੀਤ ਸਿੰਘ ਗਿੱਲ ਜੀ ਔਰ SMO sir, ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦੇ ਹਾਂ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਨੂੰ, ਜਿਨ੍ਹਾਂ ਨੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਪਾਰਕ ਹੈ ਉਹਨੂੰ ਡਿਵੈਲਪ ਕੀਤਾ ਹੈ ਤੇ ਉਹਨੂੰ ਮੇਨਟੇਨ ਕਰ ਰਹੇ ਨੇ। ਉਹਨਾਂ ਨੇ ਉੱਥੇ ਇੱਕ 15 ਬਾਏ 15 ਦਾ ਇੱਕ ਬਣਾਇਆ ਹੈ, ਸ਼ੈਲਟਰ ਬਣਾਇਆ ਹੈ, ਜਿਹੜਾ ਕਿ ਬਹੁਤ ਹੀ ਅੱਛਾ ਬਣਿਆ ਹੈ ਔਰ ਉਹਦੇ 'ਚ ਪੰਖਾ ਲਗਾਇਆ ਔਰ ਉਹਦੇ ਨਾਲ ਵਾਟਰ ਕੂਲਰ ਵੀ ਇੰਸਟਾਲ ਕੀਤਾ ਹੈ। ਬਟਾਲਾ ਦੇ ਜਿਹੜੀ ਲਾਇਨਸ ਕਲੱਬਸ ਨੇ, ਉਹ ਸੇਵਾ ਵਾਸਤੇ ਹੀ ਬਣੀਆਂ ਨੇ ਤੇ ਉਹ ਸੇਵਾ ਕਰ ਰਹੀਆਂ ਨੇ। ਸੋ ਅੱਜ ਅਸੀਂ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਨੂੰ ਔਰ ਉਹਨਾਂ ਦੇ ਸਾਰੇ ਮੈਂਬਰਸ, ਉਹਨਾਂ ਦੇ ਪ੍ਰੈਜ਼ੀਡੈਂਟਸ ਲਾਇਨ ਰਜੀਵ ਵਿਗ ਜੀ ਨੂੰ ਔਰ ਸਾਡੇ MLA ਸਾਹਿਬ ਨੂੰ ਔਰ SMO ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਇਹ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਹੈ, ਇਹ ਬਟਾਲੇ ਦੇ ਲੋਕਾਂ ਵਾਸਤੇ ਬਹੁਤ ਹੀ ਯੂਜ਼ਫੁਲ ਹੋਏਗਾ। ਔਰ ਸਾਡੇ ਜਿਹੜਾ ਪੌਦੇ ਲਗਾਉਣ ਦਾ ਕੰਮ ਹੈ, ਉਹ ਬਟਾਲੇ ਦੇ ਵਾਈਸ ਆਫ ਬਟਾਲਾ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਲਾਇਨ ਭਾਗੋਵਾਲੀਆ ਜੀ ਕਰ ਰਹੇ ਨੇ ਔਰ ਉਹਨਾਂ ਨੇ ਬਹੁਤ ਹੀ ਜਗ੍ਹਾ ਬਟਾਲੇ 'ਚ ਪੌਦੇ ਲਗਾਏ ਨੇ। ਔਰ ਫਿਰ ਵੀ ਪੰਜਾਬ ਦੇ ਵਿੱਚ ਸਾਨੂੰ 3 ਤੋਂ 5 ਕਰੋੜ ਪੌਦਿਆਂ ਦੀ ਲੋੜ ਹੈ। ਜਿੰਨੇ ਵੱਧ ਤੋਂ ਵੱਧ ਲੱਗ ਸਕਣ, ਉਨਾ ਹੀ ਅੱਛਾ ਹੈ। ਸੋ ਇਹਨਾਂ ਨੇ ਪੌਦੇ ਵੀ ਲਗਾਏ ਨੇ, ਗਰਾਸ ਵੀ ਮੇਨਟੇਨ ਕੀਤਾ ਹੈ, ਨਾਲੇ ਸ਼ੈਲਟਰ ਵੀ ਬਣਾਇਆ ਹੈ ਔਰ ਵਾਟਰ ਕੂਲਰ ਵੀ ਲਗਾਇਆ ਹੈ ਔਰ ਸਾਰਾ ਟੋਟਲ ਪਾਰਕ ਜੋ ਹੈ ਦੋਨੋਂ ਸਾਈਡ, ਤਿੰਨਾਂ ਸਾਈਡਾਂ ਤੋਂ ਸਾਰਾ ਡਿਵੈਲਪ ਕਰ ਰਹੇ ਨੇ। ਸਰਦੀਆਂ ਦੇ ਵਿੱਚ ਜਿਹੜੇ ਸਾਡੇ ਪੇਸ਼ੈਂਟਸ ਦੇ ਅਟੈਂਡੈਂਟਸ ਨੇ, ਉਹ ਉੱਥੇ ਰੈਸਟ ਵੀ ਕਰ ਸਕਦੇ ਨੇ ਤੇ ਆਪਣਾ ਖਾਣਾ ਪੀਣਾ ਵੀ ਕਰ ਸਕਦੇ ਨੇ। ਸੋ ਲਾਇਨਸ ਕਲੱਬਸ ਨੂੰ ਬਹੁਤ ਬਹੁਤ ਵਧਾਈ, ਸਪੈਸ਼ਲੀ ਸੇਵਾ ਸਫਾਇਰ ਨੂੰ, ਉਹਨਾਂ ਦੇ ਪ੍ਰੈਜ਼ੀਡੈਂਟ, ਉਹਨਾਂ ਦੀ ਟੀਮ ਨੂੰ। ਔਰ ਅਸੀਂ ਹੋਪ ਕਰਦੇ ਹਾਂ ਕਿ ਬਾਕੀ ਵੀ ਲਾਇਨਸ ਕਲੱਬ ਜਿਹੜੇ ਬਟਾਲਾ ਦੇ, ਉਹ ਵੀ ਅੱਛਾ ਕੰਮ ਕਰਨਗੀਆਂ ਔਰ ਵੱਧ ਤੋਂ ਵੱਧ ਪਲਾਂਟਸ ਲਗਾਉਣਗੀਆਂ ਜਿਹਦੀ ਸਾਨੂੰ ਲੋੜ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਲਾਇਨਿਜ਼ਮ।
ਮੈਂ ਲਾਇਨ ਰਜੀਵ ਵਿਗ, ਪ੍ਰੈਜ਼ੀਡੈਂਟ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ। ਅਸੀਂ ਦੋ ਪ੍ਰੋਜੈਕਟ ਅੱਜ ਕੀਤੇ ਆ ਜੀ। ਇੱਕ ਤੇ ਪਾਰਕ ਸਿਵਲ ਹਸਪੀਟਲ ਦਾ ਜਿਹੜਾ ਅਡਾਪਟ ਕੀਤਾ ਅਸੀਂ, ਉਹਦੇ ਵਿੱਚ ਅਸੀਂ ਸ਼ੈੱਡ, ਲਾਈਟਿੰਗ, ਬੈਂਚਿਸ, ਪਾਣੀ ਦੀ ਮਸ਼ੀਨ ਤੇ ਉਹਦੀ ਕੇਅਰ ਟੇਕ ਸਾਰੀ ਅਸੀਂ ਆਪਣੀ ਕਲੱਬ ਵੱਲੋਂ ਕਰਾਂਗੇ। ਤੇ ਨਾਲ ਦੇ ਨਾਲ ਹੀ ਅਸੀਂ ਇੱਕ ਟ੍ਰੈਫਿਕ ਦਾ ਜਿਹੜਾ ਆਫਿਸ ਹੈ, ਉਹ ਇੱਕ ਤਿਆਰ ਕੀਤਾ, ਜਿਹੜੀ ਇੱਕ ਬੜੀ ਜ਼ਰੂਰਤ ਸੀ। ਅਸੀਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਆਪਣੇ ਕੀਮਤੀ ਟਾਈਮ ਨਿਕਾਲਿਆ ਤੇ ਨਾਲ SSP ਸਾਹਿਬ ਦਾ।
MLA ਸਾਹਿਬ ਬਟਾਲੇ 'ਚ ਆਲਰੇਡੀ ਬਹੁਤ ਕੰਮ ਕਰ ਰਹੇ ਨੇ, ਸ਼ਹਿਰ ਨੂੰ ਕਲੀਨ ਗ੍ਰੀਨ ਕਰਨ ਦੇ ਵਿੱਚ ਉਹਨਾਂ ਦਾ ਬਹੁਤ ਹੱਥ ਹੈ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਕੋਈ ਨਾ ਕੋਈ ਉਹਨਾਂ ਦੇ ਨਾਲ ਲੱਗ ਕੇ ਕੁਝ ਕੰਮ ਕਰੀਏ ਤੇ ਜਿੱਥੇ ਵੀ ਸਾਡੀ ਉਹ ਡਿਊਟੀ ਲਗਾਉਂਦੇ ਆ ਜਾਂ ਲਗਾਉਣਗੇ, ਅਸੀਂ ਉਹਨਾਂ ਦੇ ਨਾਲ ਹਾਂ ਹਰ ਵੇਲੇ ਤੇ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਕਰੀਏ। ਆਪਣੇ ਵਾਸਤੇ ਸਾਰੀ ਦੁਨੀਆ ਕਰਦੀ ਹੈ, ਮੈਂ ਕਹਿੰਦਾ ਕੋਈ ਸੁਸਾਇਟੀ ਵਾਸਤੇ ਵੀ ਕਰੀਏ, ਆਪਣੇ ਘਰ ਦੇ ਬਾਹਰ ਨਿਕਲ ਕੇ ਦੇਖੀਏ, ਕੁਝ ਜ਼ਰੂਰਤਮੰਦ ਦਾ ਵੀ ਕੰਮ ਕਰੀਏ ਤੇ ਕੋਈ ਫਰਕ ਨਹੀਂ ਪੈਂਦਾ, ਸਾਰੇ ਜਣੇ ਇਸ ਕੰਮ ਨੂੰ ਅੱਗੇ ਆ ਕੇ ਕਰਨ। ਮੈਂ MLA ਸਾਹਿਬ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਇਹ ਕੰਮ ਕਰਦੇ ਰਹਾਂਗੇ। Lions Club, Neev Welfare Society, Voice of Batala, Khalsa Aid, ਇਹ ਸਾਰੇ ਸੁਸਾਇਟੀਜ਼ MLA ਸਾਹਿਬ ਦੇ ਨਾਲ ਨੇ ਤੇ ਅਸੀਂ ਆਪਣੇ ਚੇਅਰਮੈਨ ਯਸ਼ਪਾਲ ਚੌਹਾਨ ਜੀ ਦੇ ਦਿਸ਼ਾ ਨਿਰਦੇਸ਼ ਦੇ ਨਾਲ ਕੰਮ ਕਰਦੇ ਰਹਾਂਗੇ। ਦੇਖੋ ਜੀ, ਆਜ਼ਾਦੀ ਬੜੀ ਮੁਸ਼ਕਲ ਮਿਲੀ ਹੈ ਤੇ ਇਸ ਨੂੰ ਅਸੀਂ ਕਾਇਮ ਰੱਖਣਾ ਹੈ ਤੇ ਅਸੀਂ 15 ਅਗਸਤ ਦੇ ਸਾਡੇ ਚੇਅਰਮੈਨ ਸਾਹਿਬ ਉਸ ਦਿਨ ਝੰਡਾ ਚੜ੍ਹਾ ਰਹੇ ਨੇ ਲਾਇਨਸ ਪਾਰਕ ਦੇ ਵਿੱਚ ਤੇ ਸਵੇਰੇ 8 ਵਜੇ ਦਾ ਟਾਈਮ ਹੈ। ਮੈਂ ਸ਼ਹਿਰ ਵਾਸੀਆਂ ਨੂੰ, ਆਪਣੀ ਟੀਮ ਨੂੰ, ਸਾਰਿਆਂ ਨੂੰ ਕਹਿੰਦਾ ਕਿ ਟਾਈਮ ਸਿਰ ਉੱਥੇ ਆਉਣ ਤੇ ਆਪਣਾ ਪਰਬ।
ਦੇਖੋ, ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ ਵੀ ਅੱਜ ਨੀਵ ਵੈਲਫੇਅਰ ਸੁਸਾਇਟੀ ਔਰ ਲਾਇਨਸ ਕਲੱਬ ਬਟਾਲਾ ਸੇਵਾ ਵੱਲੋਂ ਇੱਕ ਟ੍ਰੈਫਿਕ ਪੁਲਿਸ ਨੂੰ ਜਿਹੜਾ ਇਹ ਕੈਬਨ ਬਣਾ ਕੇ ਦਿੱਤਾ ਹੈ। ਬਹੁਤ ਛੋਟਾ ਜਿਹਾ ਸੀ, ਬੜੀ ਬੈਠਣ ਦੀ ਪ੍ਰੋਬਲਮ ਆਉਂਦੀ ਸੀ ਔਰ ਗਰਮੀ ਦੇ ਦਿਨ 'ਚ ਵਿਚਾਰੇ ਗਰਮੀ 'ਚ ਬੈਠਦੇ ਸੀ ਔਰ ਇਹਨਾਂ ਨੇ ਬਹੁਤ ਹੀ ਖੂਬਸੂਰਤ ਲੇਟੈਸਟ ਡਿਜ਼ਾਈਨ ਦਾ ਜਿਹੜਾ ਇਹ ਪੂਰਾ ਕੈਬਨ ਤਿਆਰ ਕਰ ਦਿੱਤਾ। ਸੋ ਇੱਥੇ ਬੈਠ ਕੇ ਬਾਹਰ ਦੀ ਗਤੀਵਿਧੀਆਂ ਵੀ ਦੇਖ ਸਕਦੇ ਨੇ। ਸੋ ਅੱਜ ਇਸ ਆਪਣਾ ਇਹਦੇ ਉਪਲਕਸ਼ 'ਚ ਅੱਜ SSP ਸਾਹਿਬ ਵੀ ਆਏ ਸੀ, ਉਦਘਾਟਨ ਕਰਕੇ ਗਏ ਨੇ ਔਰ ਸਾਡੇ ਮਾਨਯੋਗ MLA ਸਾਹਿਬ ਵੀ ਅੱਜ ਇਸ ਆਪਣਾ ਜੋ ਦਫ਼ਤਰ ਇਹਦਾ ਨਵਾਂ ਬਣਿਆ, ਉਹਦਾ ਉਦਘਾਟਨ ਕਰਕੇ ਗਏ ਨੇ। ਔਰ ਮੈਂ ਇਸ ਉਪਰਾਲੇ ਲਈ ਸਭ ਤੋਂ ਜਿਹੜੇ ਕਰਮਠ ਕਾਰਿਆਕਰਤਾ ਸਾਡੇ ਕਲੱਬ ਦੇ ਔਰ ਨੀਵ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ ਰਜੀਵ ਵਿਗ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਕਿ ਉਹਨਾਂ ਦੇ ਉਪਰਾਲੇ ਨਾਲ ਇਹ ਸਾਰਾ ਕੰਮ ਜਿਹੜਾ ਹੋਇਆ। ਔਰ ਅੱਜ ਇੱਕ ਜਾਣੀ ਕਿ ਸ਼ੈੱਡ ਜਿਹੜਾ ਵਾ ਔਰ ਪੂਰਾ ਕੈਬਨ ਜਿਹੜਾ ਸਿਵਲ ਹਸਪੀਟਲ 'ਚ ਵੀ ਬਣਾ ਕੇ ਆਏ ਹਾਂ, ਉੱਥੇ ਵਾਟਰ ਕੂਲਰ ਲਗਾਇਆ ਤਾਂ ਕਿ ਜਿਹੜੇ ਵੀ ਮਰੀਜ਼ ਜਿਹੜੇ ਨੇ ਉਹ ਠੰਡਾ ਪਾਣੀ ਗਰਮੀਆਂ ਦੇ ਵਿੱਚ ਪੀ ਕੇ ਔਰ ਰਾਹਤ ਮਹਿਸੂਸ ਕਰਨ। ਸੋ ਪਾਰਕ ਵੀ ਉੱਥੇ ਡਿਵੈਲਪ ਕੀਤਾ ਹੈ। ਸੋ ਸਾਰਾ ਹੀ ਜੁੰਮੇ ਦਾ ਜਿਹੜਾ ਉੱਥੋਂ ਦਾ ਜੁੰਮਾ ਉਹਦੀ ਮੇਨਟੇਨੈਂਸ ਦਾ, ਉਹ ਸਾਰੀ ਨੀਵ ਵੈਲਫੇਅਰ ਸੁਸਾਇਟੀ ਔਰ ਲਾਇਨਸ ਕਲੱਬ ਜਿਹੜੀ ਉਹ ਚੁੱਕ ਰਹੀ ਹੈ ਔਰ ਪੂਰਾ ਸਿਵਲ ਹਸਪੀਟਲ ਦਾ ਪਾਰਕ ਔਰ ਜਿੰਨੇ ਵੀ ਬਟਾਲੇ 'ਚ ਪ੍ਰੋਜੈਕਟ ਚੱਲ ਰਹੇ ਨੇ ਔਰ ਹੋਰ ਵੀ ਸਿਵਲ ਹਸਪੀਟਲ 'ਚ ਦੋ AC ਵਗੈਰਾ ਅੱਜ ਅਸੀਂ ਵਾਅਦਾ ਕਰਕੇ ਆਏ ਹਾਂ, ਉਹ ਵੀ ਲਗਵਾਉਣੇ ਆ। ਸੋ ਇਹ ਸਾਰੇ ਹੀ ਜਿੰਨੇ ਵੀ ਸਾਡੇ ਪ੍ਰੋਜੈਕਟ ਨੇ, ਇਹ ਹਮੇਸ਼ਾ ਹੀ ਕਰਦੇ ਆਏ ਆ ਔਰ ਅੱਗੋਂ ਵੀ ਚੱਲਦੇ ਰਹਿਣਗੇ।